Punjab ਨਿਵੇਸ਼ ਲਈ 2023 ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਸੈਸ਼ਨ ਲੁਧਿਆਣਾ ਦੇ ਵਿੱਚ ਚੱਲ ਰਿਹਾ ਹੈ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਦੇ ਇਸ ਨਿਵੇਸ਼ ਮੇਲੇ ਦੀ ਅਗਵਾਈ ਕਰ ਰਹੇ ਨੇ ਅਤੇ ਦੇਸ਼ ਭਰ ਦੇ ਸਨਅਤਕਾਰਾਂ ਦੇ ਨਾਲ ਲੁਧਿਆਣਾ ਤੋਂ ਪੁਰਾਣੇ ਸਨਅਤਕਾਰਾਂ ਅਤੇ ਨਿਵੇਸ਼ਕ ਵੀ ਪਹੁੰਚ ਰਹੇ ਨੇ। ਇਸ ਦੌਰਾਨ ਲੁਧਿਆਣਾ ਤੋਂ ਸਨਅਤਕਾਰ ਦਰਸ਼ਨ ਡਾਬਰ ਅਤੇ ਸੁਰਿੰਦਰ ਜੈਨ ਨੇ ਸਾਡੀ ਟੀਮ ਦੇ ਨਾਲ ਗੱਲਬਾਤ ਕਰਦਿਆਂ ਨਿਵੇਸ਼ Punjab ਨੂੰ ਲੈ ਕੇ ਆਪਣੀ ਪ੍ਰਤੀਕਿਰਿਆ ਜ਼ਾਹਿਰ ਕੀਤੀ ਅਤੇ ਨਾਲ ਹੀ ਲੁਧਿਆਣਾ ਤੋਂ Aam Aadmi Party ਦੇ ਵਿਧਾਇਕ ਨੇ ਕਿਹਾ ਕਿ Punjab ਸਰਕਾਰ, ਰਿਪੀਟ, Punjab ਸਰਕਾਰ Punjab ਦੇ ਵਿੱਚ ਸਨਅਤ ਨੂੰ ਪ੍ਰਫੁੱਲਿਤ ਕਰਨ ਦੇ ਲਈ ਪੂਰਾ ਯਤਨ ਕਰ ਰਹੀ ਹੈ।
ਹਾਂਜੀ ਸਰ, ਕਿੰਨਾ ਕਿੰਨਾ ਮੁੱਦਿਆਂ ਨੂੰ ਲੈ ਕੇ ਅੱਜ ਮੀਟਿੰਗ ਕੀਤੀ ਜਾਊਗੀ ਔਰ ਕੀ ਰੱਖੇ ਜਾਣਗੇ?
ਦੇਖੋ ਜੀ, ਮੇਨ ਤਾਂ ਜਿਹੜੀ ਸਾਡੀ ਇੰਡਸਟਰੀਅਲ ਪਾਲਿਸੀ ਨਈ ਆ ਰਹੀ ਹੈਗੀ ਹੈ, ਉਹਨੂੰ ਲੈ ਕੇ ਹੀ ਡਿਸਕਸ਼ਨ ਹੈਗਾ ਵਾ ਸਾਰਾ। ਉਹ ਸਾਰਾ ਡਿਸਕਸ਼ਨ ਹੋਣਾ ਹੈਗਾ। ਉਹਦੇ ਵਿੱਚ ਮੇਨ ਜਿਹੜਾ ਹੈਗਾ, ਦੇਖੋ, ਹਰੇਕ ਗਵਰਨਮੈਂਟ ਜਿਹੜੀ ਹੈ, ਸਟੇਟ ਗਵਰਨਮੈਂਟ ਇਸ ਵੇਲੇ ਬਾਹਰੋਂ ਇਨਵੈਸਟਮੈਂਟ ਲੈ ਕੇ ਆਉਣ ਦੀ ਗੱਲ ਕਰ ਰਹੀ ਹੈ ਤੇ ਉਹ ਅੱਛਾ ਵੀ ਹੈਗਾ ਵੀ ਬਾਹਰੋਂ ਇਨਵੈਸਟਮੈਂਟ ਆਵੇ ਇੱਥੇ Punjab ਦੇ। ਜੇ ਟਾਟਾ ਆ ਰਿਹਾ ਜਾਂ ਕੋਈ ਹੋਰ ਵੱਡੇ ਯੂਨਿਟ ਆਉਣੇ ਆ, ਉਹ ਆਉਣੇ ਚਾਹੀਦੇ ਹੈਗੇ ਆ। ਪਰ ਜਿਹੜੀ ਸਾਡੀ ਐਮਐਸਐਮਈ ਇੰਡਸਟਰੀ ਹੈ, ਜਿਹੜੀ ਐਗਜ਼ਿਸਟਿੰਗ ਇੰਡਸਟਰੀ ਹੈ, ਉਹਨੂੰ ਵੀ ਮਤਲਬ ਕਿਉਂਕਿ ਉਹ ਬੜੇ ਅੱਛੇ ਹਾਲ 'ਚ ਨਹੀਂ ਹੈਗੀ Punjab ਦੇ ਵਿੱਚ, ਉਹਨਾਂ ਨੂੰ ਵੀ ਬਹੁਤ ਸਹੂਲਤਾਂ ਮਿਲਣੀਆਂ ਚਾਹੀਦੀਆਂ। ਕੋਈ ਨਾ ਕੋਈ ਤਰੀਕਾ ਐਸਾ ਲੱਭਣਾ ਚਾਹੀਦਾ ਹੈਗਾ ਜਿਹੜੀ ਐਗਜ਼ਿਸਟਿੰਗ ਇੰਡਸਟਰੀ ਹੈਗੀ ਹੈ, ਉਹਨੂੰ ਵੀ ਫਾਇਦਾ ਹੋਵੇ। ਉਹਦੇ ਲਈ ਅਸੀਂ ਅੰਦਰ ਜਾ ਕੇ ਅਸੀਂ ਗੱਲ ਕਰਾਂਗੇ ਕਿ ਐਗਜ਼ਿਸਟਿੰਗ ਇੰਡਸਟਰੀ ਲਈ ਵੀ ਕੁਝ ਕਰੋ। ਹਾਲਾਂਕਿ ਉਹਨਾਂ ਨੇ ਜਿਹੜੀ 50% ਜਿਹੜੀ ਐਗਜ਼ਿਸਟਿੰਗ ਇੰਡਸਟਰੀ ਹੈ, ਜੇ 50% ਤੋਂ ਜ਼ਿਆਦਾ ਆਪਣਾ ਇਨਵੈਸਟਮੈਂਟ ਹੋਰ ਕਰਦੀ ਹੈ, ਉਹਨੂੰ ਵੀ ਸੇਮ ਸਹੂਲਤਾਂ ਜਿਹੜੀਆਂ ਹੈਗੀਆਂ ਮਿਲਣਗੀਆਂ। ਪਰ ਇਹ ਕਿ ਉਹ ਅਸੀਂ ਦੇਖਦੇ ਹਾਂ ਵੀ ਉਹਨਾਂ ਨੂੰ ਜਾ ਕੇ ਜਿਹੜੇ ਐਗਜ਼ਿਸਟਿੰਗ 50% ਨਹੀਂ ਕਰ ਸਕਦੇ ਹੈਗੇ, ਉਹਨਾਂ ਲਈ ਕੀ ਕਰ ਸਕਦੇ, ਕੀ ਕਰਨਗੇ।
ਸਰ, ਲੱਗਦਾ ਵਾ ਕਿ ਜਿਹੜੀਆਂ ਪਿਛਲੀਆਂ ਮੀਟਿੰਗਾਂ ਦਾ ਦੌਰ ਚੱਲਿਆ ਸੀਗਾ ਇੰਡਸਟਰੀਸਟਾਂ ਦੇ ਨਾਲ, ਉਸ ਦਾ ਕੋਈ ਨਾ ਕੋਈ ਅੱਜ ਹੱਲ ਨਿਕਲੂਗਾ?
ਦੇਖੋ, ਕੁਛ ਐਸਾ ਵੱਡਾ ਨਹੀਂ ਹੈ ਇਸ ਗਵਰਨਮੈਂਟ ਦੇ ਆਉਣ ਤੋਂ। ਮੈਂ ਸਿੱਧਾ ਤੁਹਾਨੂੰ ਗੱਲ ਕਰਦਾ ਹੈਗਾ, ਮੈਗਾ ਟੈਕਸਟਾਈਲ ਪਾਰਕ ਇੱਥੇ ਆਉਣਾ ਸੀਗਾ, ਉਹ ਬਿਨਾਂ ਵਜ੍ਹਾ ਤੇ ਉਹ ਉਹਨਾਂ ਨੇ ਇਨਵਾਇਰਮੈਂਟਲਿਸਟ ਨੇ ਉਹ ਬੰਦ ਕਰਵਾ ਦਿੱਤਾ। ਉਹ ਸਾਡੇ ਲਈ ਬਹੁਤ ਵੱਡਾ ਸੈਟਬੈਕ ਹੈਗਾ। ਉਹ ਇੱਦਾਂ ਉਹਦੇ 'ਚ 4000 ਕਰੋੜ ਰੁਪਈਆ ਇਸ ਗਵਰਨਮੈਂਟ ਇੱਥੇ ਸਟੇਟ ਦੇ ਵਿੱਚ ਆਉਣਾ ਸੀ, ਇਨਵੈਸਟਮੈਂਟ ਹੋਣੀ ਸੀ ਔਰ ਉਹਦੇ ਵਿੱਚ ਕੋਈ ਪੋਲਿਊਸ਼ਨ ਨਹੀਂ ਸੀਗਾ। ਉਹ state of art world class system ਲੱਗਣੇ ਸੀਗੇ। ਉਹ ਬਿਨਾਂ ਵਜ੍ਹਾ ਤੇ ਉਹਨੂੰ ਬੰਦ ਕਰਾਇਆ ਗਿਆ ਹੈਗਾ। ਉਹ ਮਤਲਬ ਅਸੀਂ ਮਿਸ ਕੀਤਾ ਹੈਗਾ ਵਾ।
ਓਕੇ, ਧੰਨਵਾਦ। ਕਿਹੜੀਆਂ ਗੱਲਾਂ ਨੂੰ ਲੈ ਕੇ ਸਨਅਤਕਾਰ ਹੁਣ ਮੀਟਿੰਗ ਕਰ ਰਹੇ ਨੇ, ਕਿਹੜੇ ਮੁੱਦੇ ਰਹਿਣਗੇ?
ਸਰ, ਜਿਹੜੀ ਇੰਡਸਟਰੀਅਲ ਪਾਲਿਸੀ ਨਹੀਂ ਆਈ ਹੈ ਨਾ ਜੀ, ਉਹਦੇ ਅੱਜ ਉਹਨਾਂ ਨੇ ਚਰਚਾ ਕਰਨੀ ਹੈ, ਦੱਸਣਾ ਹੈ ਡਿਟੇਲ ਦੇ ਵਿੱਚ ਕੀ ਕੀ ਪਾਲਿਸੀ ਦੇ ਰਹੇ ਹਾਂ। ਲੇਕਿਨ ਜੋ ਮਤਲਬ ਕਿ ਪੜ੍ਹਿਆ ਗਿਆ, ਜੋ ਨਿਊਜ਼ 'ਚ ਆਇਆ ਹੈ, ਵੀ ਲੱਗਦਾ ਹੈ ਕਿ ਪਾਲਿਸੀ ਜਿਹੜੀ ਹੈ ਉਹ ਬਹੁਤ ਅੱਛੀ ਆਈ ਹੈ, ਇੰਡਸਟਰੀਅਲ ਪਾਲਿਸੀ।
ਕੀ ਲੱਗਦਾ ਜੀ, ਟਾਟਾ ਸਟੀਲ ਦੇ ਨਾਲ ਵੀ ਸਮਝੌਤਾ ਹੋਇਆ ਤੇ ਇੱਥੇ ਲੁਧਿਆਣਾ ਦੇ ਕਾਰੋਬਾਰੀਆਂ ਨਾਲ ਵੀ ਮੁਲਾਕਾਤ ਕੀਤੀ ਜਾ ਰਹੀ ਹੈ?
ਹਾਂਜੀ, ਐਸਾ ਜੀ, ਮੇਨ ਤਾਂ ਗੱਲ ਲੋਕਲ ਇੰਡਸਟਰੀ ਜਿਹੜੀ ਐਮਐਸਐਮਈ ਇੰਡਸਟਰੀ ਹੈ, ਸਾਨੂੰ ਤਾਂ ਉਹਦੀ ਪਾਲਿਸੀ ਦੀ ਜ਼ਰੂਰਤ ਹੈ। ਟਾਟਾ ਵਰਗੇ ਤਾਂ ਵੱਡੇ ਗਰੁੱਪ ਹੈ, ਆਉਂਦੇ ਆ, ਉਹਦਾ ਫਾਇਦਾ ਹੀ ਫਾਇਦਾ ਹੈ, ਲੇਕਿਨ ਐਮਐਸਐਮਈ ਜਿਹੜਾ ਹੈ ਉਹਨੂੰ ਖਤਮ ਥੋੜ੍ਹਾ ਕਰਨਾ ਹੈ।
ਸਰ, ਪੁਰਾਣੇ ਸਨਅਤਕਾਰ ਕਹਿੰਦੇ ਕਿ ਇਹ ਨਵੀਂ ਪਾਲਿਸੀ ਆਈ, ਉਸ ਦਾ ਸਿਰਫ ਨਵੇਂ ਸਨਅਤਕਾਰ ਨੂੰ ਫਾਇਦਾ, ਜਿਹੜੇ ਪੁਰਾਣੇ ਇਨਵੈਸਟਰ ਆ ਉਹ Punjab ਛੱਡ ਕੇ ਬਾਹਰ ਜਾ ਰਹੇ ਨੇ, ਪਰ ਜਿਹੜੇ ਪੁਰਾਣੇ ਆ ਉਹਨਾਂ ਨੂੰ ਕੋਈ ਕੁਝ ਦੇਖ ਰੇਖ ਨਹੀਂ ਹੋ ਰਹੀ, ਨਵੇਂ ਵਾਸਤੇ ਕੀਤਾ ਜਾ ਰਿਹਾ ਜੋ ਵੀ ਕੀਤਾ ਜਾ
ਨਹੀਂ, ਐਸਾ ਜੀ, ਪੁਰਾਣੇ ਲਈ ਉਹਨਾਂ ਨੇ ਕਿਹਾ ਵੀ ਜਿਹੜੀ ਬਹੁਤ ਛੋਟੀ ਇੰਡਸਟਰੀ ਦੀ ਟਰਨਓਵਰ 5 ਕਰੋੜ ਤੱਕ ਹੈ, ਅਗਰ ਉਹ ਕੋਈ ਐਕਸਪੈਂਸ਼ਨ ਕਰੇਗਾ ਕੰਮ ਦੀ, ਉਹਨੂੰ ਸਬਸਿਡੀ 50% ਦਿਆਂਗੇ, ਜਾਂ ਕੋਈ ਮਤਲਬ ਕਿ ਗਰੁੱਪ ਬਣਾ ਕੇ ਚੱਲੇਗਾ, ਕਲਸਟਰ ਬਣਾ ਕੇ ਚੱਲੇਗਾ। ਕਲਸਟਰ ਬਣਾਵਾਂਗੇ, ਉਹਦੇ 'ਚ ਬੈਨੀਫਿਟ ਦੇਣਗੇ।
ਤੇ ਸਰ, ਕਿਹਾ ਕਿਹਾ ਜਾਏ ਤਵੱਜੋ ਦਿੱਤੀ ਜਾਊਗੀ ਤੁਹਾਡੀ, ਤੁਸੀਂ ਮੀਟਿੰਗਾਂ ਲਗਾਤਾਰ ਕੀਤੀਆਂ ਸੀਗੀਆਂ, ਪੁਲਿਸ ਵੀ ਜੋ ਸਭ ਕੁਝ ਹੈਗਾ ਵਾ।
ਲੱਗਦਾ ਅੱਜ ਕੁਝ ਨਾ ਕੁਝ ਹੱਲ ਨਿਕਲੂਗਾ?
ਉਮੀਦ ਤਾਂ ਹੈ ਜੀ, ਹੋਪਫੁਲੀ।
ਕਿਹੜੇ ਸੁਝਾਅ ਆ ਜਿਹੜੇ ਤੁਹਾਡੇ ਦੁਆਰਾ, ਕਿਹੜੇ ਸੁਝਾਅ?
ਸਾਨੂੰ ਤਾਂ ਇਹ ਸੀ ਵੀ ਨਵੀਂ ਨੂੰ ਦਿੱਤੀ ਹੈ, ਜਿਹੜੇ ਯੂਨਿਟ ਜਿਹੜੇ ਪਹਿਲੇ ਚੱਲ ਰਹੇ ਆ, ਉਹਨਾਂ ਨੂੰ ਵੀ ਕੋਈ ਸਹੂਲਤ ਦੇਣੀ ਚਾਹੀਦੀ ਹੈ।
ਅੱਜ ਮੀਟਿੰਗ ਹੋ ਰਹੀ ਹੈ ਸਨਅਤਕਾਰਾਂ ਦੇ ਨਾਲ, ਕੀ ਲੱਗਦਾ ਕੋਈ ਹੱਲ ਨਿਕਲੂਗਾ? ਔਰ ਕਿਉਂਕਿ ਇਸ ਵਾਰੀ ਕਾਫੀਆਂ ਉਮੀਦਾਂ ਹੈਗੀਆਂ ਸਨਅਤਕਾਰਾਂ ਨੂੰ।
ਹਾਂ, ਬਿਲਕੁਲ ਬਿਲਕੁਲ ਜੀ। Aam Aadmi Party ਸਰਕਾਰ ਬਣਾਈ ਹੈ, ਸਾਰੇ ਇੰਡਸਟਰੀਲਿਸਟ ਨੇ, ਦੁਕਾਨਦਾਰ ਨੇ, ਆਮ ਆਦਮੀ ਨੇ, ਹਰੇਕ ਨੇ ਰਲ ਕੇ ਸਰਕਾਰ ਬਣਾਈ ਹੈ। ਅੱਜ ਭਰੋਸਾ ਕਰ ਰਹੇ ਆ Punjab ਵਾਸੀ, ਕਿਉਂਕਿ ਜੋ ਗਰੰਟੀਆਂ Aam Aadmi Party ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਵੋਟਾਂ ਤੋਂ ਪਹਿਲਾਂ ਦਿੱਤੀਆਂ ਸੀ, ਅੱਜ ਉਹ ਇੱਕ ਇੱਕ ਪੂਰੀ ਹੋ ਰਹੀ ਆ। ਚਾਹੇ 600 ਯੂਨਿਟ ਦੀ ਗੱਲ ਕਰਦੇ ਆ, ਚਾਹੇ ਉਹ ਆਮ ਆਦਮੀ ਕਲੀਨਿਕ ਦੀ ਗੱਲ ਕਰਦੇ ਆ ਔਰ 26,000 ਪੱਕੀ ਨੌਕਰੀ ਦੀ ਗੱਲ ਕਰਦੇ ਆ, 35,000 ਕੱਚੇ ਮੁਲਾਜ਼ਮ ਦੀ ਗੱਲ ਕਰਦੇ ਆ, ਹਰ ਇੱਕ ਕੰਮ ਹੋ ਰਿਹਾ। ਪਰ 74 ਸਾਲ ਦਾ ਜਿਹੜਾ ਸਿਸਟਮ ਆ ਖਰਾਬ ਹੋਇਆ ਤੇ ਉਹਨੂੰ ਸਹੀ ਕਰਨ ਨੂੰ ਥੋੜਾ ਸਮਾਂ ਜ਼ਰੂਰ ਲੱਗਦਾ, ਪਰ ਹਰ ਹਾਲ 'ਚ ਹੋਊਗਾ, ਕਿਉਂਕਿ ਇੰਡਸਟਰੀਲਿਸਟਾਂ ਨੂੰ ਵੀ ਪਤਾ ਵੀ ਸਰਕਾਰ ਕੰਮ ਕਰਨ ਵਾਲੀ ਆ, ਇਮਾਨਦਾਰ ਸਰਕਾਰ ਹੈ।
ਸਰ, ਇੰਡਸਟਰੀਜ਼ ਕਹਿੰਦੇ ਨੇ ਕਿ ਜਿਹੜੇ ਪਿਛਲੇ ਪ੍ਰੋਜੈਕਟ ਸੀਗੇ, ਜਿਨ੍ਹਾਂ 'ਚੋਂ ਫਾਇਦਾ ਸੀਗਾ ਇੰਡਸਟਰੀ ਨੂੰ, ਉਹ ਬੰਦ ਕਰ ਦਿੱਤੇ ਗਏ ਨੇ। ਉਹਨਾਂ ਨੂੰ ਵੀ ਜੇ ਚਲਾਇਆ ਜਾਂਦਾ ਤਾਂ ਇੰਡਸਟਰੀ ਨੂੰ ਹੋਰ ਵਧੀਆ ਫਾਇਦਾ ਹੁੰਦਾ।
ਜੀ, ਬਿਲਕੁਲ। ਇਸੇ ਕਰਕੇ ਜਿਹੜੇ ਸਨਅਤਕਾਰ ਬੁਲਾਏ ਨੇ ਉਹਨਾਂ ਦੀ ਸਲਾਹ ਵਾਸਤੇ, ਕਿਉਂਕਿ ਆਮ ਆਦਮੀ ਜਿਹੜੀ ਪਾਰਟੀ ਆ ਲੋਕਾਂ ਦੀ ਸਲਾਹ ਨਾਲ ਚੱਲਦੀ ਆ ਔਰ ਲੋਕਾਂ ਦੇ ਬਲਕਿ ਜਿੰਨੇ ਵੀ ਅੱਜ ਤੱਕ ਫੈਸਲੇ ਹੋਏ ਨੇ, ਲੋਕਾਂ ਦੀ ਸਲਾਹ ਨਾਲ ਹੋਏ ਨੇ, ਲੋਕਾਂ ਦੀ VOTING ਨਾਲ ਹੋਏ ਨੇ। ਔਰ ਅੱਜ ਇਸੇ ਕਰਕੇ ਬੁਲਾਏ ਗਏ ਨੇ ਤਾਂ ਕਿ ਉਹਨਾਂ ਦੀ ਸਲਾਹ ਲਈ ਜਾਵੇ ਤੇ ਕਿਵੇਂ ਆਪਾਂ ਇਹਨੂੰ ਵਧੀਆ ਕਰ ਸਕਦੇ ਹਾਂ, ਕਿਵੇਂ ਆਪਾਂ ਇੰਡਸਟਰੀ ਚਲਾ ਸਕਦੇ ਹਾਂ, ਕਿਵੇਂ ਆਪਾਂ Punjab ਨੂੰ ਖੁਸ਼ਹਾਲ ਕਰ ਸਕਦੇ
ਪਰ ਸਰ, ਇੰਡਸਟਰੀਲਿਸਟ ਤਾਂ ਨਿਰਾਸ਼ ਨਜ਼ਰ ਆ ਰਹੇ ਨੇ, ਉਹ ਕਹਿ ਰਹੇ ਇੰਡਸਟਰੀ ਬਾਹਰ ਜਾ ਰਹੀ ਹੈ।
ਹਾਂ। ਉਹ ਐਸੀ ਗੱਲ ਨਹੀਂ ਹੈਗੀ। ਤੁਹਾਨੂੰ ਮੈਂ ਪਹਿਲਾਂ ਹੀ ਦੱਸ ਕੇ ਹਟਿਆ ਵੀ 74 ਸਾਲ ਦਾ ਜਿਹੜਾ ਸਿਸਟਮ ਖਰਾਬ ਹੋਇਆ, ਉਹਨੂੰ ਸਹੀ ਕਰਨ ਨੂੰ ਥੋੜਾ ਸਮਾਂ ਲੱਗੂਗਾ। ਸਿਰਫ 10 ਮਹੀਨੇ ਹੋਏ ਨੇ। 10 ਮਹੀਨੇ 'ਚ ਜੋ ਰਿਕਾਰਡ ਕੰਮ Aam Aadmi Party ਦੀ ਸਰਕਾਰ ਨੇ ਕੀਤੇ ਆ, ਅੱਜ ਤੱਕ 74 ਸਾਲ ਦਾ ਪਿਛਲਾ ਰਿਕਾਰਡ ਕੱਢ ਕੇ ਦੇਖ ਲਓ, ਸਰਕਾਰਾਂ ਦਾ ਨਹੀਂ ਹੋ ਸਕੇ। ਅੱਜ ਸਾਰੇ ਯਕੀਨ ਕਰਦੇ ਨੇ ਕਿਉਂਕਿ ਇਮਾਨਦਾਰ ਸਰਕਾਰ ਆ, ਮਤਲਬ ਕਿ ਮਿਸ਼ਨ ਲੈ ਕੇ ਚੱਲੇ ਆ Punjab ਨੂੰ ਖੁਸ਼ਹਾਲ ਕਰਨਾ।
कैसा भी हो काम, घर बैठे फोन पर 3 घंटों में 101% समाधान। बाबा अरमान बंगाली। खुला चैलेंज, खुली चेतावनी, सौतन से छुटकारा, लव मैरिज, विदेश यात्रा में रुकावट, बीमारी में दवा न लगना, कोर्ट कचहरी में रुकावट, घर में खून की छींटे आना, कपड़े फट जाना, घर में बरकत ना होना, प्यार में धोखा खाए, एक बार जरूर फोन करें। समस्या परिवार की हो या कारोबार की, बाबा अरमान बंगाली।